ਗੁਰੂ ਰੂਪ ਖਾਲਸਾ ਪੰਥ ਦੇ ਚਰਨਾਂ 'ਚ ਨਮਸਕਾਰ ਹੈ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਈ ਵਾਰ ਐਸਾ ਹੁੰਦਾ ਹੈ ਕਿ ਫਸਲ ਦਾ ਜਿਹੜਾ ਵਖਾਲਾ ਹੁੰਦਾ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ, ਪਰ ਉਸ ਵਖਾਲੇ ਦੇ ਅਨੁਸਾਰ ਜਿਹੜਾ ਝਾੜ ਨਿਕਲਦਾ ਹੈ ਉਹ ਉਸ ਵਖਾਲੇ ਦੇ ਮੁਕਾਬਲੇ ਕੁਛ ਵੀ ਨਹੀਂ ਹੁੰਦਾ। ਠੀਕ ਇਸੇ ਹੀ ਤਰ੍ਹਾਂ ਕਈ ਵਾਰ ਸਾਡੇ ਘਰਾਂ ਦੇ ਵਿੱਚ ਮਾਲ ਡੰਗਰ ਤੇ ਬਹੁਤ ਹੁੰਦਾ ਏ, ਬਹੁਤਾਇਤ ਵਿੱਚ ਹੁੰਦਾ ਏ, ਪਰ ਦੁੱਧ ਦਾ ਸੁੱਖ ਨਹੀਂ ਹੁੰਦਾ, ਦੁੱਧ ਦਾ ਸੁੱਖ ਨਹੀਂ ਮਿਲ ਪਾਉਂਦਾ, ਕਿਉਂਕਿ ਕਦੀ ਕੋਈ ਪਸ਼ੂ ਬਿਮਾਰ ਹੋ ਜਾਂਦਾ ਏ, ਕਦੀ ਮਰ ਜਾਂਦਾ ਏ, ਕਦੀ ਦੁੱਧ ਨਹੀਂ ਦਿੰਦਾ, ਕੁਛ ਵੀ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਘਰ ਵਿੱਚ ਦੁੱਧ ਦਾ ਸੁੱਖ ਹੋਣਾ ਚਾਹੀਦਾ ਉਹ ਨਹੀਂ ਮਿਲ ਪਾਉਂਦਾ। ਵਾਹਿਗੁਰੂ ਜੀ, ਇਸ ਧਰਤੀ 'ਤੇ ਪਰਮਾਤਮਾ ਨੇ ਹਰ ਇੱਕ ਮੁਸ਼ਕਿਲ ਤੋਂ ਪਹਿਲਾਂ ਉਹਦਾ ਹੱਲ, ਉਹਦਾ ਉਪਾਅ ਤਿਆਰ ਕਰਕੇ ਰੱਖਿਆ ਹੋਇਆ ਏ। ਇਹ ਗੱਲ ਹੋਰ ਏ ਕਿ ਉਸ ਬਾਰੇ ਸਾਨੂੰ ਪਤਾ ਹੁੰਦਾ ਹੈ ਜਾਂ ਨਹੀਂ। ਅੱਜ ਦੇ ਸਮੇਂ ਦੇ ਵਿੱਚ ਸੰਗਤ ਜੀ, ਮੁਸ਼ਕਲਾਂ ਹਰ ਇੱਕ ਘਰ ਵਿੱਚ ਮੌਜੂਦ ਨੇ। ਹਰ ਇੱਕ ਇਨਸਾਨ ਨੂੰ, ਵੱਡੇ ਵਡੇਰੇ ਨੂੰ, ਬੱਚੇ ਨੂੰ, ਨੌਜਵਾਨ ਨੂੰ, ਹਰ ਇੱਕ ਨੂੰ ਮੁਸ਼ਕਲਾਂ ਤੇ ਆਪਣੇ ਆਪ ਆ ਜਾਂਦੀਆਂ ਨੇ, ਪਰ ਇਹਨਾਂ ਦਾ ਜਿਹੜਾ ਹੱਲ ਹੁੰਦਾ ਹੈ ਉਹ ਹਰ ਕਿਸੇ ਦੇ ਕੋਲ ਨਹੀਂ ਹੁੰਦਾ, ਕਿਉਂਕਿ ਜਿਵੇਂ ਕੁਛ ਮੁਸ਼ਕਿਲਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਦਾ ਹੱਲ ਵਕੀਲਾਂ ਦੇ ਕੋਲ ਹੁੰਦਾ ਹੈ, ਉਹ ਡਾਕਟਰ ਨਹੀਂ ਕਰ ਸਕਦਾ, ਅਤੇ ਕੁਛ ਸਰੀਰਕ ਮੁਸ਼ਕਲਾਂ ਦਾ ਹੱਲ ਜਿਹੜਾ ਹੈ ਉਹ ਡਾਕਟਰਾਂ ਦੇ ਕੋਲ ਹੁੰਦਾ ਹੈ, ਉਹਦਾ ਹੱਲ ਵਕੀਲ ਨਹੀਂ ਕਰ ਸਕਦੇ। ਠੀਕ ਇਸੇ ਹੀ ਤਰ੍ਹਾਂ ਪਰਿਵਾਰਿਕ ਦਿੱਕਤਾਂ ਜੋ ਪੂਰਨ ਤੌਰ 'ਤੇ ਨਜ਼ਰ 'ਤੇ ਨਹੀਂ ਆਉਂਦੀਆਂ, ਪਰ ਉਹਨਾਂ ਦੇ ਹੱਲ ਦੇ ਬਾਰੇ ਸਾਨੂੰ ਨਹੀਂ ਪਤਾ, ਪਰ ਗੁਰੂ ਪਿਤਾ ਜੀ ਨੇ ਬਾਣੀ ਦੇ ਵਿੱਚ ਉਹਨਾਂ ਸਾਰੀਆਂ ਮੁਸ਼ਕਿਲਾਂ ਦੇ ਹੱਲ ਬਖਸ਼ੇ ਹੋਏ ਨੇ, ਗੁਰੂ ਘਰ ਬਖਸ਼ੇ ਹੋਏ ਨੇ। ਜਿਵੇਂ ਸੰਗਤ ਜੀ, ਕੁਛ ਕਰਮ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਡੇ ਮਾੜੇ ਕਰਮ ਹੁੰਦੇ ਨੇ, ਉਹਨਾਂ ਕਰਕੇ ਜਿਹੜਾ ਮਾੜਾ ਅਤੇ ਚੰਗਾ ਸਮਾਂ ਆਉਂਦਾ ਰਹਿੰਦਾ ਹੈ, ਜੋ ਕਿ gurbani ਤੇ ਨਾਮ ਦੇ ਵੱਧ ਤੋਂ ਵੱਧ Simran ਦੇ ਨਾਲ ਮਾੜੇ ਕਰਮ ਜਿਹੜੇ ਨੇ ਉਹ ਕੱਟੇ ਜਾ ਸਕਦੇ ਨੇ। ਪਰ ਸੰਗਤ ਜੀ, ਕੁਛ ਕਰਮ ਇਹੋ ਜਿਹੇ ਹੁੰਦੇ ਨੇ ਜਿਹੜੇ ਫਿਰ ਵੀ ਰਹਿ ਜਾਂਦੇ ਨੇ। ਸੋ ਉਹਨਾਂ ਦੇ ਨਿਵਾਰਨ ਹੇਤੂ ਪਰਮਾਤਮਾ ਨੇ ਸਾਨੂੰ ਗੁਰੂ ਘਰ ਦੇ ਵਿੱਚ ਸੇਵਾ ਦਾ ਜਿਹੜਾ upao ਹੈ ਇਹ ਬਖਸ਼ਿਆ ਹੈ ਕਿ ਕੋਈ ਵੀ ਵਿਘਨ ਹੋਵੇ, ਗੁਰਬਾਣੀ ਦਾ ਓਟ ਆਸਰਾ ਲੈ ਕੇ ਗੁਰੂ ਘਰ ਵਿੱਚ ਸੇਵਾ ਕਰੋ ਤੇ ਹਰ ਇੱਕ ਮੁਸ਼ਕਿਲ ਜੋ ਹੈ ਉਹ ਆਪਣੇ ਆਪ ਠੀਕ ਹੋਣ ਲੱਗ ਜਾਂਦੀ ਹੈ।
ਜਿਵੇਂ ਕਿ ਸੰਗਤ ਜੀ, ਇਹ ਮੁਸ਼ਕਲਾਂ ਜਿਨ੍ਹਾਂ ਦੇ ਘਰ ਵਿੱਚ ਵੀ ਨੇ ਕਿ ਮਾਲ ਡੰਗਰ ਹੋਣ ਦੇ ਬਾਵਜੂਦ ਉਹਨਾਂ ਦੇ ਘਰ ਵਿੱਚ ਦੁੱਧ ਨਹੀਂ ਹੁੰਦਾ ਜਾਂ ਹੋਵੇ ਤੇ ਪੂਰਾ ਨਹੀਂ ਪੈਂਦਾ, ਫਿਰ ਵਾਹਿਗੁਰੂ ਜੀ ਤੁਸੀਂ ਵੀ ਇਹ ਉਪਾਅ ਇੱਕ ਵਾਰ ਕਰਕੇ ਜ਼ਰੂਰ ਦੇਖੋ ਕਿ ਜਿੰਨਾ ਵੀ ਦੁੱਧ ਪਸ਼ੂ ਨੇ ਦਿੱਤਾ ਹੈ, ਗਾਂ ਮੱਝ ਨੇ ਦਿੱਤਾ ਹੈ, ਭਾਵੇਂ ਉਹ ਬੇਸ਼ੱਕ ਉਹ ਕਿੱਲੋ ਹੀ ਕਿਉਂ ਨਾ ਹੋਵੇ, ਉਹਦੇ ਵਿੱਚੋਂ ਤੁਸੀਂ ਇੱਕ ਗਲਾਸ ਜਾਂ ਇੱਕ ਗਲਾਸੀ ਜਿਹੜੀ ਛੋਟੀ ਹੁੰਦੀ ਏ, ਉਹ ਵੀ ਤੁਸੀਂ ਭੇਟਾ ਕਰ ਸਕਦੇ ਹੋ। ਗੁਰਦੁਆਰੇ ਲੰਗਰ ਵਿੱਚ ਪਾਇਆ ਕਰੋ। ਜੇ ਗੁਰੂ ਦੇ ਘਰ ਵਿੱਚ, ਗੁਰਦੁਆਰੇ ਵਿੱਚ ਲੰਗਰ ਦਾ ਪ੍ਰਬੰਧ ਨਹੀਂ ਏ, ਤੇ ਫਿਰ ਗੁਰੂ ਘਰ ਦੇ ਸੇਵਾਦਾਰ ਨੂੰ, ਗੁਰੂ ਦੇ ਵਜ਼ੀਰ ਨੂੰ ਇਹ ਦੁੱਧ ਜਿਹੜਾ ਹੈ ਉਹ ਤੁਸੀਂ ਭੇਟਾ ਕਰੋ। ਜੇ ਇਹ ਵੀ ਨਾ ਹੋ ਸਕੇ, ਫਿਰ ਕਿਸੇ ਗਰੀਬ ਨੂੰ ਜਾਂ ਜੋ ਵੀ ਮਾਲ ਡੰਗਰ ਦਾ ਗੋਹਾ ਕੂੜਾ ਚੁੱਕਦੇ ਨੇ ਉਹਨਾਂ ਨੂੰ ਪਾ ਦਿਆ ਕਰੋ। ਸੰਗਤ ਜੀ, ਇਹ ਕੁਝ ਦਿਨ ਲੱਗ ਤੇ ਜ਼ਰੂਰ ਸਕਦੇ ਨੇ, ਪਰ ਤੁਸੀਂ ਭਾਵਨਾ ਦੇ ਨਾਲ ਇੰਝ ਕਰਕੇ ਵੇਖਣਾ, ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇੰਝ ਕਰਨਾ ਛੱਡਣਾ ਨਹੀਂ। ਤੁਸੀਂ ਕਿੱਲੋ ਦੁੱਧ ਚੋਂ ਪਾਈਆ ਤੇ ਪਾਈਏ ਚੋਂ ਅੱਧਾ ਪਾਈਆ ਇਸੇ ਹੀ ਲੇਖੇ ਲਾਉਂਦੇ ਰਹੋ ਕਿ ਘਰ ਦੇ ਪਰਿਵਾਰ ਦੇ ਮੈਂਬਰਾਂ ਤੋਂ ਅਲੱਗ ਕਿਸੇ ਹੋਰ ਦੇ ਮੂੰਹ ਦੇ ਵਿੱਚ ਇਹ ਦੁੱਧ ਜਾਵੇ। ਜੇ ਤੁਹਾਡੇ ਘਰ ਵਿੱਚ ਕੋਈ ਗੋਹਾ ਕੂੜਾ ਨਹੀਂ ਵੀ ਚੁੱਕਦਾ, ਤੁਸੀਂ ਆਪ ਹੀ ਕਰਦੇ ਹੋ, ਫਿਰ ਸੰਗਤ ਜੀ ਤੁਸੀਂ ਬੇਸ਼ੱਕ ਕਿਸੇ ਕੁੱਤੇ ਬਿੱਲੀ ਦੇ ਮੂੰਹ ਦੇ ਵਿੱਚ ਇਹ ਦੁੱਧ ਪਾਓ, ਪਰ ਇਹ ਨੇਮ ਬਣਾਓ ਕਿ ਜੋ ਵੀ ਦੁੱਧ ਸਾਡੇ ਘਰ ਹੋਵੇਗਾ ਉਹਦੇ ਵਿੱਚੋਂ ਇੱਕ ਗਲਾਸ ਪਰਿਵਾਰ ਦੇ ਮੈਂਬਰਾਂ ਤੋਂ ਬਾਹਰ ਕਿਸੇ ਹੋਰ ਦੇ ਮੂੰਹ ਵਿੱਚ ਜ਼ਰੂਰ ਪਾਉਣਾ ਹੈ। ਤੁਸੀਂ ਇੰਝ ਕਰਕੇ ਵੇਖੋ, ਬਰਕਤਾਂ ਬਹੁਤ ਪੈਣਗੀਆਂ। ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।